ਆਹ ਹੁੰਦੀ ਆ ਜ਼ਿੰਦਗੀ, ਜਵਾਕਾਂ ਵਾਲੀ ਜ਼ਿੰਦਗੀ ਸਭ ਤੋਂ ਵਧੀਆ ਜ਼ਿੰਦਗੀ ਆ। ਕੋਈ ਫਿਕਰ ਨਹੀਂ, ਕੋਈ ਫਾਕਾ ਨਹੀਂ ਗਾ, ਕਿਸੇ ਨਾਲ ਕੋਈ ਗਿਲਾ ਨਹੀਂ, ਕਿਸੇ ਨਾਲ ਕੋਈ ਸ਼ਿਕਵਾ ਨਹੀਂ। ਲੈ, ਇਹਨੇ ਤਾਂ ਮਾਡਲ ਵੀ ਫੇਲ ਕਰਤੀ। ਗੱਲ ਤਾਂ ਹੈ ਵੈਸੇ, ਕੁੜੀਆਂ ਵੀ ਘੱਟ ਨਹੀਂ ਮੁੰਡਿਆਂ ਨਾਲੋਂ।
ਨਹੀਂ ਆ ਆ ਤੇਰੇ ਸੈਰ ਕਰਾਉਣਾ।
ਨਿੱਕੇ ਨਿਆਣਿਆਂ ਤੋਂ ਬਾਅਦ ਹੁਣ ਨਾ ਵੱਡਾ ਨਿਆਣਾ ਦਿਖਾਉਣਾ ਤੁਹਾਨੂੰ ਮੈਂ, ਜਿਹੜਾ ਨੱਚਦਾ ਵਾ। ਧਿਆਨ ਨਾਲ ਦੇਖੋ ਮਾੜਾ ਜਿਹਾ, ਇਹਦੇ ਡਾਂਸਿੰਗ ਮੂਵ ਦੇਖੋ ਸਾਰੇ।
ਕੀ ਆ?
ਤੇਰੀ ਭਾਬੀ ਦਾ ਨਾਂ?
ਬਸ ਕਰੋ ਹੁਣ ਤਾਂ, ਤੇਰੀ ਭਾਬੀ ਨੇ ਵੀ ਵੀਡੀਓ ਵੇਖ ਲਈ ਹੋਣੀ ਆ।
ਭਾਬੀ, ਭਾਬੀ।